ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ ਸ਼ੰਤ ਦੇ ਰੂਪ ਵਿੱਚ ਸ਼ਬਦ ਚੱਲ ਰਹੇ ਹਨ। ਪਾਤਸ਼ਾਹ ਜੀ ਦਾ ਕੱਲ੍ਹ ਇਹ ਸ਼ਬਦ ਆਰੰਭ ਹੋਇਆ ਸੀ। ਸਤਿਗੁਰੂ ਜੀ ਤੀਜੇ ਘਰ ਸੁਰਤਾਲ ਦੇ ਵਿੱਚ ਇਹ ਸ਼ੰਤ ਆਰੰਭ ਕੀਤੇ, ਜਿਹਦੇ ਅੱਜ ਤੀਸਰੇ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੈ ਜੰਜਾਲੇ RAM। ਸਾਚਾ ਸਾਹਿਬ ਮਨ ਵਸੈ, ਈ ਫਾਸੇ ਜਮ ਜਾਲੇ RAM। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅਗਲਾ ਬੰਦ ਆਰੰਭ ਕਰਦੇ ਹਨ। ਪਿਆਰਿਓ, ਇੱਥੇ ਵੀ ਮਨ ਨੂੰ ਮਹਾਰਾਜ ਜੀ ਸੰਬੋਧਨ ਕਰਦੇ ਹੋਏ ਜਿੰਦ ਨੂੰ ਅਤੇ ਮਨ ਨੂੰ ਉਪਦੇਸ਼ ਬਖਸ਼ਦੇ ਹਨ। ਉਥੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ, ਮੇਰੇ ਜੀਅੜਿਆ ਪਰਦੇਸੀਆ। ਜੀਅੜਾ ਮਨ ਨੂੰ ਅਤੇ ਜਿੰਦ ਨੂੰ ਕਿਹਾ ਮਹਾਰਾਜ, ਇਸ ਜੀਵ ਆਤਮਾ ਨੂੰ ਮਹਾਰਾਜ ਜੀ ਬਚਨ ਕਰਦੇ ਹਨ। ਇਹ ਜੀ ਆਤਮਾ ਜਿਹੜੀ ਹੈ ਪਰਦੇਸੀ ਦੀ ਤਰ੍ਹਾਂ ਹੈ, ਕਈ ਜਨਮ ਉਹ ਮਾਲਕ ਨਾਲੋਂ ਵਿਛੜੀ ਹੈ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੇ ਜੰਜਾਲੇ RAM। ਮਹਾਰਾਜ ਜੀ ਕਹਿੰਦੇ ਤੂੰ ਕਿਹੜੇ ਜੰਜਾਲਾਂ ਵਿੱਚ ਫਸ ਗਿਆ ਹੈ, ਕਿਉਂਕਿ ਪਿੱਛੇ ਵੀ ਤੂੰ ਅਨੇਕਾਂ ਹੀ ਜਨਮ ਵਿਛੋੜਾ ਝੱਲ ਚੁੱਕਾ ਹੈ। ਹੁਣ ਫਿਰ ਤੂੰ ਉਸੇ ਧੰਦਿਆਂ ਦੇ ਵਿੱਚ, ਕੰਮਾਂ ਦੇ ਵਿੱਚ, ਸੰਸਾਰੀ ਮੋਹ ਦੇ ਵਿੱਚ, ਸੰਸਾਰੀ ਵਾਸ਼ਨਾ ਤੇ ਸੰਸਾਰੀ ਮਿੱਠੇ ਰਸ ਦੇ ਵਿੱਚ ਮਗਨ ਹੋ ਚੁੱਕਾ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਅੱਗੇ ਫਿਰ ਕਈ ਜਨਮਾਂ ਦਾ ਵਿਛੋੜਾ ਪੈ ਜਾਣਾ। ਇਹ ਸਮਾਂ, ਇਹ ਅਵਸਰ, ਇਹ ਘੜੀਆਂ ਜਿਹੜੀਆਂ ਹਨ, ਇਹ ਉਦੋਂ ਮਿਲਣ ਵਾਸਤੇ ਸਾਨੂੰ ਪ੍ਰਾਪਤ ਹੋਈਆਂ ਹਨ। ਮਹਾਰਾਜ ਜੀ ਮਨ ਦੇ ਨਾਲ ਗੱਲਾਂ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੇ, ਕਿਹੜੇ ਜੰਜਾਲਾਂ ਵਿੱਚ, ਕਿਹੜੇ ਸੁਪਨਿਆਂ ਦੇ ਵਿੱਚ ਸੰਸਾਰ ਵਿੱਚ ਤੂੰ ਫਸ ਗਿਆ ਹੈ। ਸਾਚਾ ਸਾਹਿਬ ਮਨ ਵਸੈ, ਕਿਤ ਫਾਸੇ ਜਮ ਜਾਲੇ ਰਾਮ। ਮਹਾਰਾਜ ਜੀ ਕਹਿੰਦੇ ਤੇਰੇ ਮਨ ਦੇ ਵਿੱਚ ਜੇ ਸੱਚਾ ਸਾਹਿਬ ਵਸ ਜਾਵੇ, ਹਰੀ ਵਸ ਜਾਵੇ, ਫਿਰ ਤੂੰ ਇਹ ਜੰਜਾਲਾਂ ਤੋਂ ਬਚ ਸਕਦਾ, ਇਸ ਫਾਹੀ ਤੋਂ ਬਚ ਸਕਦਾ, ਜੰਮ ਦੀ ਤੋਂ। ਤੇ ਬਚਨ ਕਰਦੇ ਨੇ, ਸਾਚਾ ਸਾਹਿਬ ਮਨ ਵਸੈ, ਕੀ ਫਾਸੇ ਜਮ ਜਾਲੇ ਰਾਮ। ਜਮ ਦੇ ਜਾਲ ਜਿਹੜਾ ਫੈਂਕਿਆ ਹੋਇਆ ਨਾ ਸ੍ਰਿਸ਼ਟੀ ਵਿੱਚ, ਜਮ ਦਾ ਹੀ ਜਾਲ ਹੈ, ਜਿਹਦੇ ਵਿੱਚ ਅਸੀਂ ਫਸ ਕੇ ਉਹ ਮਾਲਕ ਨਾਲੋਂ ਟੁੱਟ ਜਾਂਦੇ ਹਾਂ, ਦੂਰ ਹੋ ਜਾਂਦੇ ਹਾਂ। ਜਮ ਜੰਜੀਰਾਂ ਪਾ ਲੈਂਦਾ ਹੈ, ਜਿਹਦੇ ਵਿੱਚ ਜਕੜੇ ਹੋਏ ਅਸੀਂ ਨਿਕਲ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਸੱਚੇ ਸਾਹਿਬ ਦੇ ਨਾਲ ਹੀ ਅਸੀਂ ਨਿਕਲ ਸਕਦੇ ਹਾਂ, ਜੇ ਮਨ ਉਹਨੂੰ ਅਰਪਣ ਹੋ ਜਾਵੇ, ਸਾਹਿਬ ਦੇ ਚਰਨਾਂ ਵਿੱਚ ਟਿਕ ਜਾਵੇ, ਮਨ ਅਰਪਣ ਹੋ ਜਾਵੇ, ਇਹ ਜੰਜੀਰਾਂ ਟੁੱਟ ਜਾਂਦੀਆਂ ਹਨ। ਇਹ ਮੋਹ ਦੀਆਂ ਸੰਸਾਰੀ ਜੰਜਾਲ ਦੀਆਂ ਜੰਜੀਰਾਂ ਲਹਿ ਜਾਂਦੀਆਂ, ਟੁੱਟ ਜਾਂਦੀਆਂ, ਫਾਹੀ ਟੁੱਟ ਜਾਂਦੀ ਹੈ। ਮਹਾਰਾਜ ਜੀ ਇਸ ਪਰਥਾਏ ਬਚਨ ਕਰਦੇ ਹਨ, ਕਿਤ ਫਾਸੇ ਜਮਜਾਲੇ RAM। ਤੇ ਮਹਾਰਾਜ ਜੀ ਕਹਿੰਦੇ ਸਾਚਾ ਸਾਹਿਬ ਮਨ ਵਸੇ, ਜੇ ਉਹ ਮਨ ਵਿੱਚ ਵਸ ਜਾਵੇ, ਤੇ ਮਹਾਰਾਜ ਜੀ ਕਹਿੰਦੇ ਕੀ ਫਾਸੇ ਜਮ ਜਾਲੇ RAM, ਫਿਰ ਤੂੰ ਇਸ ਜਾਲ ਚੋਂ ਬਚ ਜਾਵੇਂਗਾ। ਮਛਲੀ ਵਿਛੁੰਨੀ ਨੈਣ ਰੁੰਨੀ, ਜਾਲ ਬੱਧਕ ਪਾਇਆ। ਫਿਰ ਮਹਾਰਾਜ ਜੀ ਪਿਆਰੇ ਉਦਾਹਰਨ ਲੈਂਦੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਜਿਸ ਤਰ੍ਹਾਂ ਇੱਕ ਮਛਲੀ ਜਾਲ ਵਿੱਚ ਫਸਦੀ ਹੈ ਨਾ, ਜਦੋਂ ਮਛਲੀ ਨੂੰ ਸ਼ਿਕਾਰੀ ਜਾਲ ਫੈਂਕਦਾ ਨਾ ਸਮੁੰਦਰ ਵਿੱਚ, ਕਿਸੇ ਤਲਾਬ ਦੇ ਵਿੱਚ, ਤੇ ਮਛਲੀ ਲਾਲਚ, ਜੀਭ ਦੇ ਲਾਲਚ ਕਰਕੇ ਉਹ ਜਾਲ ਵਿੱਚ ਫਸਦੀ ਹੈ। ਉਹ ਤੰਦੀ ਵਿੱਚ ਜਾ, ਉਹ ਮਾਸ ਦੇ ਇੱਕ ਟੁਕੜੇ ਦੇ ਕਾਰਨ ਜਾ ਫਸਦੀ ਹੈ। ਜਿਸ ਵੇਲੇ ਫੈਂਕਦਾ ਨਾ ਉਹ ਸ਼ਿਕਾਰੀ ਜਿਹੜਾ ਮਛਲੀ ਫੜਨ ਵਾਲਾ, ਉਹ ਜਾਲ ਫੈਂਕਦਾ। ਤੇ ਸਾਧ ਸੰਗਤ ਜੀ ਉਸ ਵੇਲੇ ਮੱਛੀ ਇੱਕੋ ਦਮ ਭੱਜ ਕੇ ਆਉਂਦੀ ਹੈ ਉਹ ਮਾਸ ਦੇ ਟੁਕੜੇ ਨੂੰ ਫੜਨ ਵਾਸਤੇ, ਜੀਭ ਦਾ ਰਸ ਵਾਸਤੇ। ਉਹ ਲਾਲਚ ਕਰ ਬੈਠਦੀ ਹੈ, ਪਰ ਉਹ ਭੁੱਲ ਜਾਂਦੀ ਹੈ ਕਿ ਇਹ ਸ਼ਿਕਾਰੀ ਨੇ ਜਾਲ ਫੈਂਕਿਆ। ਉਹ ਜਾਲ ਵਿੱਚ ਫਸੀ ਹੋਈ ਨਿਕਲ ਨਹੀਂ ਪਾਉਂਦੀ ਤੇ ਫਟਾਫਟ ਉਹਨੂੰ ਬਾਹਰ ਖਿੱਚ ਲੈਂਦਾ ਉਹ ਸ਼ਿਕਾਰੀ। ਬਾਹਰ ਖਿੱਚਣ ਸਾਰ ਉਹ ਮਰ ਜਾਂਦੀ ਹੈ, ਜਲ ਤੋਂ ਬਿਨਾਂ ਰਹਿ ਨਹੀਂ ਸਕਦੀ ਪਿਆਰਿਓ। ਉਸ ਵੇਲੇ ਰੋਂਦੀ ਹੈ, ਉਹਦੀਆਂ ਅੱਖਾਂ ਵਿੱਚੋਂ ਨੀਰ ਵਗਦਾ, ਜਲ ਵਗਦਾ, ਕਰਲਾਂਦੀ ਹੈ, ਤੜਫਦੀ ਹੈ, ਰੋਂਦੀ ਹੈ, ਪਰ ਉਹ ਬਚ ਨਹੀਂ ਪਾਉਂਦੀ, ਕਿਉਂਕਿ ਬਾਹਰ ਆਣ ਕੇ ਉਹ ਜਲ ਤੋਂ ਬਿਨਾਂ ਰਹਿ ਨਹੀਂ ਸਕਦੀ। ਜਲ ਉਹਦਾ ਜੀਵਨ ਹੈ ਮੱਛੀ ਦਾ।
ਉਹਦੇ ਵਿੱਚ ਹੀ ਉਹਨੂੰ ਸਾਹ ਹੁੰਦਾ। ਜਿਵੇਂ ਸਾਨੂੰ ਬਾਹਰ ਸਾਹ ਹੁੰਦਾ ਨਾ, ਮੱਛੀ ਨੂੰ ਜਲ ਦੇ ਵਿੱਚ ਹੀ ਸਾਹ ਹੁੰਦਾ, ਜਿਵੇਂ ਬਾਹਰ ਨਿਕਲਦੀ ਹੈ ਤੜਫਣ ਲੱਗ ਜਾਂਦੀ ਹੈ ਨਾਲ ਹੀ। ਤੇ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਮਛਲੀ ਵਿਛੁੰਨੀ ਨੈਣ ਰੁੰਨੀ, ਕਹਿੰਦੇ ਉੱਚੀ ਉੱਚੀ ਰੋਂਦੀ ਹੈ ਮਛਲੀ, ਕਹਿੰਦੀ ਹੁਣ ਮੈਂ ਬਾਹਰ ਨਹੀਂ ਨਿਕਲ ਸਕਦੀ, ਜਾਲ ਵਿੱਚ ਫਸੀ ਹੋਈ। ਜਦੋਂ ਫੈਂਕ ਕੇ ਮਾਰਦਾ ਜਾਲ ਸ਼ਿਕਾਰੀ, ਤੇ ਸਾਧ ਸੰਗਤ ਜੀ ਉਸ ਵੇਲੇ ਬਾਹਰ ਖਿੱਚਦਾ, ਜਿਸ ਵੇਲੇ ਨਾਲ ਹੀ ਉਹਦੀਆਂ ਅੱਖਾਂ ਚੋਂ ਨੀਰ ਵਗਦਾ, ਉਹ ਤੜਫਦੀ ਹੈ, ਰੋਂਦੀ ਹੈ, ਬਦਕ ਜਿਹੜਾ ਉਹ ਉਹਨੂੰ ਬਾਹਰ ਖਿੱਚ ਲੈਂਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨੁੱਖ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਤੇ ਸ਼ਿਕਾਰ ਇਸੇ ਤਰ੍ਹਾਂ ਮਛਲੀ ਦੀ ਤਰ੍ਹਾਂ ਫਸਿਆ ਹੋਇਆ। ਸੰਸਾਰ ਮਾਇਆ ਮੋਹ ਮੀਠਾ ਅੰਤ ਭਰਮ ਭੁਲਾਇਆ। ਮਹਾਰਾਜ ਜੀ ਅਗਲੀ ਪੰਕਤੀ ਵਿੱਚ ਦੱਸ ਦਿੰਦੇ ਹਨ, ਕਹਿੰਦੇ ਭਾਈ ਇਸੇ ਤਰ੍ਹਾਂ ਇਹ ਸੰਸਾਰ ਮਾਇਆ ਦਾ ਮੋਹ ਹੈ, ਮਿੱਠਾ ਹੈ। ਮਾਇਆ ਦਾ ਮੋਹ ਸਾਨੂੰ ਬਹੁਤ ਮਿੱਠਾ ਲੱਗਦਾ, ਪਰ ਇਹ ਜ਼ਹਿਰ ਹੈ। ਸਾਨੂੰ ਸਵਾਦ ਲੱਗਦਾ, ਮਿੱਠਾ ਲੱਗਦਾ, ਪਰ ਅੰਤ ਵੇਲੇ ਜ਼ਹਿਰ ਬਣਦਾ, ਦੁਖਦਾਈ ਬਣਦਾ, ਫਿਰ ਦੁੱਖ ਪਾਣਾ ਪੈਂਦਾ। ਪਹਿਲੋਂ ਤਾਂ ਬੜਾ ਆਨੰਦ ਲੈਂਦੇ ਹਾਂ ਅਸੀਂ ਸੰਸਾਰ ਦੇ ਮੋਹ ਦੇ ਵਿੱਚ, ਪਰ ਪਿਆਰਿਓ ਇਹ ਜ਼ਹਿਰ ਬਣ ਜਾਂਦਾ। ਅੰਤ ਭਰਮ ਭੁਲਾਇਆ, ਅੰਤ ਵੇਲੇ ਸਾਧ ਸੰਗਤ ਜੀ ਫਿਰ ਭਰਮ ਤੋਂ ਜਦੋਂ ਬਾਹਰ ਆਉਂਦਾ ਨਾ ਮਨੁੱਖ, ਉਦੋਂ ਸਵਾ ਨਹੀਂ ਹੁੰਦਾ, ਉਦੋਂ ਪਛਤਾਉਂਦਾ, ਇਸ ਦੁੱਖ ਨੂੰ ਭੋਗਦਾ, ਫਿਰ ਕਰਲਾਂਦਾ, ਉੱਚੀ ਉੱਚੀ ਰੋਂਦਾ। ਜਿਵੇਂ ਮਛਲੀ ਜਿਹੜੀ ਹੈ ਰੋਂਦੀ ਹੈ ਨਾ, ਪਹਿਲੋਂ ਫਸ ਜਾਂਦੀ ਹੈ, ਫਿਰ ਉਹ ਰੋਂਦੀ ਹੈ, ਫਿਰ ਉਹ ਫਸ ਜਾਂਦੀ ਹੈ ਸ਼ਿਕਾਰੀ ਦੇ ਜਾਲ ਵਿੱਚ, ਤੇ ਫਿਰ ਉਹ ਰੋਂਦੀ ਹੈ, ਉਹਦੀਆਂ ਅੱਖਾਂ 'ਚੋਂ ਪਾਣੀ ਵਗਦਾ ਮਛਲੀ ਦੀਆਂ 'ਚੋਂ। ਇਸੇ ਤਰ੍ਹਾਂ ਹੀ ਮਨੁੱਖ ਰੋਂਦਾ ਜਦੋਂ ਅਖੀਰਲਾ ਸਾਹ ਹੁੰਦਾ, ਫਿਰ ਉਹ ਕਰਲਾਂਦਾ ਰੋਂਦਾ ਕਿ ਮੈਂ ਵੀ ਸੰਸਾਰ ਦੇ ਮੋਹ ਵਿੱਚ ਮਿੱਠੇ ਜਾਲ ਵਿੱਚ ਫਸਿਆ ਰਿਹਾ ਤੇ ਅੱਜ ਅੰਤ ਦਾ ਵੇਲਾ ਹੈ ਤੇ ਅੱਜ ਮੈਨੂੰ ਕੋਈ ਛੁਡਾ ਨਹੀਂ ਸਕਦਾ, ਮੈਂ ਦੁੱਖ ਭੋਗਿਆ, ਮੈਂ ਦੁੱਖ ਪਾ ਰਿਹਾ। ਇਹ ਸੰਸਾਰ ਹੈ। ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਉਦਾਹਰਨਾਂ ਦੇ ਕੇ ਸਾਨੂੰ ਜੀਵਾਂ ਨੂੰ ਦੇਖੋ ਸਮਝਾਉਣਾ ਕਰਦੇ ਹਨ, ਅਨੇਕਾਂ ਹੀ ਉਦਾਹਰਨਾਂ ਲੈਂਦੇ ਹਨ ਮਹਾਰਾਜ। ਪਹਿਲੋਂ ਦੇਖੋ ਹਰਨ ਦੀਆਂ ਲਈਆਂ, ਉਸ ਤੋਂ ਬਾਅਦ ਭੰਵਰੇ ਦੀ ਲਈ ਮਹਾਰਾਜ ਨੇ ਦੂਜੇ ਪਦ ਵਿੱਚ, ਇਹ ਤੀਜੇ ਪਦ ਵਿੱਚ ਮਛਲੀ ਦੀ ਉਦਾਹਰਨ ਮਹਾਰਾਜ ਨੇ ਲਈ। ਇੱਕ ਸਾਨੂੰ ਇਹ ਮੋਹ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਮਹਾਰਾਜ ਜੀ ਯਤਨ ਕਰ ਰਹੇ ਹਨ, ਪਰ ਅਸੀਂ ਕਿੱਥੇ ਸੁਣਦੇ ਹਾਂ? ਸੁਣਦੇ ਨਹੀਂ, ਸੰਸਾਰ ਸੁਣਦਾ ਨਹੀਂ, ਬੋਲਾ ਹੈ ਸੰਸਾਰ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਮਿੱਠਾ ਸੰਸਾਰ ਹੈ ਤੇ ਮਿੱਠਾ ਬਾਅਦ ਵਿੱਚ ਜ਼ਹਿਰ ਬਣ ਜਾਂਦਾ। ਜੇ ਬਾਹਰ ਪੱਖੋਂ ਹੀ ਲਾਈਏ ਨਾ, ਉਦਾਹਰਨ ਲਈਏ, ਮਿੱਠਾ ਸਾਨੂੰ ਬਹੁਤ ਸਵਾਦ ਲੱਗਦਾ, ਅਸੀਂ ਖਾਂਦੇ ਹਾਂ, ਜੀਭ ਦਾ ਰਸ ਲੈਂਦੇ ਹਾਂ, ਪਰ ਉਹ ਹੀ ਮਿੱਠਾ ਸਾਡੇ ਲਈ ਜ਼ਹਿਰ ਬਣਦਾ ਨਾ, ਸ਼ੂਗਰ ਪੈਦਾ ਕਰ ਦਿੰਦਾ, ਜ਼ਹਿਰ ਦਾ ਰੂਪ ਧਾਰਨ ਕਰ ਲੈਂਦਾ, ਅੰਦਰ ਰੋਗ ਪੈਦਾ ਕਰ ਦਿੰਦਾ। ਪਰ ਫਿਰ ਵੀ ਅਸੀਂ ਹਟ ਨਹੀਂ ਸਕਦੇ, ਸਾਡੀ ਜੀਭ ਫਿਰ ਵੀ ਮਿੱਠਾ ਹੀ ਮੰਗਦੀ ਹੈ, ਅਸੀਂ ਫਿਰ ਵੀ ਮਿੱਠਾ ਖਾਂਦੇ ਹਾਂ, ਚੋਰੀ ਛੱਪੀ ਖਾ ਲੈਂਦੇ ਹਾਂ ਘਰਦਿਆਂ ਤੋਂ, ਫਿਰ ਵੀ ਅਸੀਂ ਛੱਡ ਨਹੀਂ ਪਾਉਂਦੇ ਕਿਉਂਕਿ ਇਹ ਮਿੱਠਾ ਹੈ ਪਰ ਅੰਦਰ ਇਹਦੇ ਜ਼ਹਿਰ ਹੈ। ਇਸੇ ਤਰ੍ਹਾਂ ਹੀ ਸੰਸਾਰ ਜਿਹੜੇ ਪਦਾਰਥ ਮੋਹ ਹੈ, ਸੰਸਾਰ ਜਿੰਨਾ ਇਹ ਮਿੱਠੇ ਦੀ ਤਰ੍ਹਾਂ ਹੈ ਪਰ ਇਹਦੇ ਅੰਦਰ ਜ਼ਹਿਰ ਹੈ। ਇਹਨੂੰ ਖਤਮ ਕਰਨ ਵਾਸਤੇ ਸੱਚੇ ਨਾਮ ਦਾ ਰਸ ਚਾਹੀਦਾ ਹੈ। ਇਹੀ ਇਹਨੂੰ ਕੱਟ ਸਕਦਾ ਇਸ ਜ਼ਹਿਰ ਨੂੰ, ਇਹਦੀ ਕਾਟ ਸੱਚਾ ਨਾਮ ਹੀ ਹੈ। ਨਹੀਂ ਤਾਂ ਭੋਗ ਕੇ ਅੰਤ ਵੇਲੇ ਦੁੱਖ ਪਾਣਾ ਪੈਂਦਾ ਹੈ। ਤੇ ਮਹਾਰਾਜ ਜੀ ਦੇਖੋ, ਇਸ ਮੱਛੀ ਨੂੰ ਨਹੀਂ ਕਹਿੰਦੇ, ਇੱਥੇ ਸਾਨੂੰ ਸਮਝਾ ਰਹੇ ਹਨ ਜੀਵਾਂ ਨੂੰ। ਕਹਿੰਦੇ ਭਾਈ ਇਹਦੇ ਤੋਂ ਕਿਸ ਤਰ੍ਹਾਂ ਬਚਿਆ ਜਾਣਾ ਹੈ। ਭਗਤ ਕਰ ਚਿਤ ਲਾਏ ਹਰ ਸਿਉ, ਛੋੜ ਮਨੋ ਅੰਦੇਸਿਆ। ਅੱਗੇ ਸਾਨੂੰ ਦੱਸ ਰਹੇ ਹਨ ਮਹਾਰਾਜ, ਕਹਿੰਦੇ ਭਾਈ ਭਗਤੀ ਕਰ ਚਿੱਤ ਲਾ ਕੇ, ਭਜਨ ਕਰ, ਬੰਦਗੀ ਕਰ, ਜਿਹਦੇ ਤੋਂ ਖਹਿੜਾ ਛਡਾਣਾ ਹੈ, ਨਹੀਂ ਤਾਂ ਹੋਰ ਕੋਈ ਸਾਧਨ ਨਹੀਂ ਹੈ। ਭਗਤ ਕਰ ਚਿਤ ਲਾਏ ਹਰ ਸਿਉ, ਛੋੜ ਮਨੋ ਅੰਦੇਸਿਆ। ਮਨ ਦਾ ਸਨੇਹ ਮਹਾਰਾਜ ਜੀ ਕਹਿੰਦੇ ਸੰਦੇਹ ਛੱਡ ਦੇ, ਭਰਮ ਛੱਡ ਕੇ ਉਹਦੀ ਭਗਤੀ ਸਿਮਰਨ ਕਰਨਾ ਕਰ। ਸੱਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਮਹਾਰਾਜ ਜੀ ਕਹਿੰਦੇ ਮੇਰੇ ਜੀਅੜਿਆ, ਮੇਰੀ ਜਿੰਦ, ਉਹਨੂੰ ਚੇਤਨਾ ਕਰ, ਉਹਦੀ ਚੇਤਨਾ ਕਰ। ਸੱਚ ਕਹੇ ਨਾਨਕ, ਮਹਾਰਾਜ ਜੀ ਕਹਿੰਦੇ ਉਹ ਸੱਚ ਕਹਿੰਦੀ ਹੈ ਮਹਾਰਾਜ ਦੀ ਬਾਣੀ, ਸੱਚ ਕਹੇ ਨਾਨਕ ਚੇਤ ਰੇ ਮਨ। ਮਹਾਰਾਜ ਜੀ ਕਹਿੰਦੇ ਉਹਨੂੰ ਚੇਤੇ ਕਰ, ਉਹਦਾ ਚੇਤਨ ਕਰ, ਇਹ ਮਨਾ ਉਹਨੂੰ ਚੇਤੇ ਕਰ ਪਰਮਾਤਮਾ ਨੂੰ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਹੇ ਜਿੰਦੇ, ਉਹ ਪਰਦੇਸੀ ਬਣ ਕੇ ਰਹਿ ਜਾਏਗੀ, ਫਿਰ ਵਿਛੋੜਾ ਪੈ ਜਾਵੇਗਾ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਨਦੀਆਂ ਵਹਾ ਵਿਛੁੰਨਿਆ ਮੇਲਾ ਸਜੋਗੀ ਰਾਮ। ਇਹ ਵੀ ਸ਼ਬਦ ਮਹਾਰਾਜ ਜੀ ਬਹੁਤ ਰਾਗੀ ਸਿੰਘ ਪੜ੍ਹਦੇ ਹਨ, ਅਸੀਂ ਬਹੁਤ ਪੜ੍ਹਿਆ ਸ਼ਬਦ, ਮੇਰੇ ਜੀਅੜਿਆ ਪਰਦੇਸੀਆ। ਇਹ ਦੂਜਾ ਸ਼ਬਦ ਵੀ ਵੈਰਾਗਮਈ ਸ਼ਬਦ ਗਿਣੇ ਜਾਂਦੇ ਆ, ਰਾਗੀ ਸਿੰਘ ਵੈਰਾਗ ਦੇ ਸਮੇਂ ਪੜ੍ਹਦੇ ਹਨ। ਇਹਦੇ ਵਿੱਚ ਵੀ ਮਹਾਰਾਜ ਜੀ ਨਦੀਆਂ ਤੇ ਨਾਲਿਆਂ ਦੀ ਉਦਾਹਰਨ ਲੈਂਦੇ ਹਨ ਸਤਿਗੁਰੂ ਜੀ। ਇਹ ਅਖੀਰਲਾ ਪਦ ਹੈ ਇਸ ਬੰਦ ਦਾ, ਇਸ ਛੰਤ ਦਾ ਅਖੀਰਲਾ ਬੰਦ। ਨਦੀਆਂ ਵਹਾ ਵਿਛੁੰਨਿਆ ਮੇਲਾ ਸਜੋਗੀ ਰਾਮ। ਮਹਾਰਾਜ ਜੀ ਕਹਿੰਦੇ ਨਦੀਆਂ ਦੇ ਵਿੱਚੋਂ ਜਦੋਂ ਵਾਹਣ ਨਿਕਲਦੇ ਆ ਨਾ, ਵਾਹਣ ਛੋਟੇ ਨਾਲੇ, ਛੋਟੇ ਛੋਟੇ ਸੋਮੇ ਨਦੀਆਂ ਚੋਂ ਅਲੱਗ ਹੋ ਜਾਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਬਾਅਦ ਦੁਬਾਰਾ ਥੋੜ੍ਹਾ ਨਾਲ ਮਿਲਦੇ ਹਨ। ਜਿਸ ਤਰ੍ਹਾਂ ਇੱਕ ਨਦੀ ਚੋਂ ਪਾਣੀ ਅਲੱਗ ਹੋ ਜਾਂਦਾ ਹੈ ਨਾ, ਵਾਹਣ ਬਣ ਜਾਂਦਾ, ਉਹ ਦੁਬਾਰਾ ਨਹੀਂ ਉਹਦੇ 'ਚ ਮਿਲਦਾ। ਮਹਾਰਾਜ ਜੀ ਕਹਿੰਦੇ ਨਦੀਆਂ ਵਹਾ ਵਿਛੁੰਨਿਆ ਮੇਲਾ ਸਜੋਗੀ ਰਾਮ। ਉਹ ਸੰਜੋਗਾਂ ਦੇ ਨਾਲ ਪਿਆਰੋ ਮੇਲ ਹੁੰਦਾ ਹੈ। ਜਦੋਂ ਨਦੀਆਂ ਦੇ ਵਾਹਣ ਬਣਦੇ ਹਨ, ਫਿਰ ਦੁਬਾਰਾ ਨਹੀਂ ਨਦੀਆਂ ਵਿੱਚ ਢਾਹ ਸਕਦੇ, ਮਿਲ ਸਕਦੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਸਾਡਾ ਸੰਸਾਰੀ ਸਮੁੰਦਰ ਹੈ, ਇਹ ਸੰਸਾਰ ਹੈ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਜਦੋਂ ਮਨੁੱਖ ਪੈਦਾ ਹੁੰਦਾ ਉਹਦੇ ਮੇਲ ਵਾਸਤੇ ਹੁੰਦਾ ਹੈ, ਪਰ ਇਹ ਵੀ ਦੂਜੇ ਪਾਸੇ ਵਹਿ ਜਾਂਦਾ ਹੈ, ਇਹਦਾ ਵੀ ਦੁਬਾਰਾ ਮੇਲ ਨਹੀਂ ਹੁੰਦਾ।
ਜਿਸ ਤਰ੍ਹਾਂ ਇੱਕ ਨਦੀ ਦੇ ਵਿੱਚੋਂ ਜਲ ਵੱਖ ਹੋ ਜਾਵੇ, ਦੁਬਾਰਾ ਨਹੀਂ ਮਿਲ ਸਕਦਾ, ਇਸੇ ਤਰ੍ਹਾਂ ਹੀ ਮਨੁੱਖ ਦਾ ਜੇ ਵਿਛੋੜਾ ਪੈ ਜੇ ਤੇ ਯੁੱਗਾਂ ਤੱਕ ਦੁੱਖ ਭੋਗਣਾ ਪੈਂਦਾ ਪਿਆਰਿਓ। ਤੇ ਮਹਾਰਾਜ ਜੀ ਇੱਥੇ ਬਚਨ ਵੀ ਕਰਦੇ ਹਨ, ਜੁਗ ਜੁਗ ਮੀਠਾ ਵਿਸ ਭਰੇ ਕੋ ਜਾਣੇ ਜੋਗੀ RAM। ਇਹ ਮਹਾਰਾਜ ਜੀ ਕਹਿੰਦੇ ਜੁਗਾਂ ਜੁਗਾਂ ਤੱਕ ਇਹ ਵਿਸ਼ ਭੋਗਣਾ ਪੈਂਦਾ, ਮਿੱਠਾ ਲੱਗਦਾ ਸੰਸਾਰ, ਪਰ ਇਹਦਾ ਦੁੱਖ ਸੰਤਾਪ ਭੋਗਣਾ ਪੈਂਦਾ। ਇਹ ਵਿਸ਼ ਹੈ ਮਹਾਰਾਜ ਜੀ ਕਹਿੰਦੇ ਜ਼ਹਿਰ ਹੈ, ਜ਼ਹਿਰ ਦਾ ਭਰਿਆ ਹੈ ਮਿੱਠਾ, ਇਹ ਮਿੱਠਾ ਜ਼ਹਿਰ ਦਾ ਭਰਿਆ ਹੋਇਆ ਸੰਸਾਰ ਹੈ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜੋਗੀ ਜਾਣਦਾ, ਗੁਰਮੁਖ ਜਾਣਦਾ, ਭਗਤ ਜਾਣਦਾ, ਉਹਦੀ ਬੰਦਗੀ ਕਰਦਾ ਹੈ। ਕੋਈ ਵਿਰਲਾ ਮਨੁੱਖ ਇਹ ਜਾਣ ਪਾਉਂਦਾ ਜਿਹੜਾ ਉਹਦੇ ਨਾਲ ਆਪਣਾ ਨਾਤਾ ਜੋੜ ਲੈਂਦਾ ਪਰਮੇਸ਼ਰ ਨਾਲ, ਉਹ ਇਹਨੂੰ ਜਾਣ ਪਾਉਂਦਾ ਸੰਸਾਰ ਨੂੰ ਕਿ ਇਹ ਤੇ ਮਾਇਆ ਦਾ ਜ਼ਹਿਰ ਹੈ ਸੰਸਾਰ, ਇਹ ਵਿਸ਼ ਹੈ ਸੰਸਾਰ। ਇਹਦੇ ਤੋਂ ਬਚਣ ਵਾਸਤੇ ਉਹ ਫਿਰ ਗੁਰੂ ਦਾ ਸੰਗ, ਗੁਰੂ ਦੀ ਦੋਸਤੀ, ਗੁਰੂ ਦਾ ਪੱਲਾ ਫੜ ਲੈਂਦਾ। ਜਦੋਂ ਗੁਰੂ ਦਾ ਪੱਲਾ ਫੜਦਾ, ਗੁਰੂ ਇਸ ਜ਼ਹਿਰ ਰੂਪੀ ਸੰਸਾਰ ਚੋਂ ਬਾਹਰ ਕੱਢ ਦਿੰਦਾ। ਪਰ ਗੁਰੂ ਦਾ ਸਾਥ ਚਾਹੀਦਾ ਨਾ ਉੱਥੇ, ਨਹੀਂ ਤਾਂ ਜੁਗਾਂ ਜੁਗਾਂ ਤੱਕ ਇਹ ਭੋਗਣਾ ਪੈਂਦਾ, ਜੁਗਾਂ ਤੱਕ ਵਿਛੋੜਾ ਪੈਂਦਾ। ਮਹਾਰਾਜ ਜੀ ਕਹਿੰਦੇ ਜਿਵੇਂ ਵਾਹਣ ਵਗਦੇ ਹਨ ਨਦੀਆਂ ਚੋਂ ਦੁਬਾਰਾ ਨਹੀਂ ਮਿਲਦੇ, ਸੰਜੋਗਾਂ ਨਾਲ ਮੇਲ ਹੁੰਦੇ ਹਨ। ਇਸੇ ਸੰਸਾਰ ਸੰਜੋਗੀ ਮੇਲਾ ਹੈ ਪਿਆਰਿਓ। ਇੱਕ ਵਾਰੀ ਆਏ ਹਾਂ, ਇੱਥੇ ਜਨਮ ਲਿਆ, ਮਨੁੱਖਾ ਜੀਵਨ ਪਾ ਰਹੇ ਹਾਂ, ਇਹਦੇ ਵਿੱਚ ਹੀ ਮੇਲ ਹੋ ਸਕਦਾ, ਕੋਈ ਦੂਜੀਆਂ ਜੂਨਾਂ 'ਚ ਥੋੜ੍ਹਾ ਮੇਲ ਹੋ ਸਕਦਾ, ਇਹਦੇ ਵਿੱਚ ਹੀ ਅਸੀਂ ਮੇਲ ਬਣਾ ਸਕਦੇ ਹਾਂ। ਤੇ ਜੇ ਉਹ ਵੀ ਸਮਾਂ ਅਸੀਂ ਗਵਾਤਾ, ਇਹ ਜ਼ਹਿਰ ਨੂੰ ਮਿੱਠਾ ਸਮਝ ਕੇ ਖਾਈ ਗਏ, ਭੋਗੀ ਗਏ ਰਸ ਆਨੰਦ ਸੰਸਾਰ ਦਾ, ਫਿਰ ਮਹਾਰਾਜ ਜੀ ਕਹਿੰਦੇ ਸੁੱਖ ਨਹੀਂ, ਦੁੱਖ ਹੀ ਦੁੱਖ ਹੈ ਅੱਗੇ। ਜੁਗਾਂ ਤੱਕ ਮਹਾਰਾਜ ਜੀ ਕਹਿੰਦੇ ਜ਼ਹਿਰ ਨੂੰ ਖਾਣਾ ਪੈਣਾ। ਇਸ ਕਰਕੇ ਕੋਈ ਵਿਰਲਾ ਗੁਰਮੁਖ ਜਾਣੇ ਸਮਝਦਾ, ਕੋਈ ਸਹਿਜ ਜਾਣੈ ਹਰ ਪਛਾਣੈ ਸਤਿਗੁਰੂ ਜਿਨ ਚੇਤਿਆ। ਜਵਾਬ ਦੇਤਾ ਮਹਾਰਾਜ ਨੇ, ਕਹਿੰਦੇ ਕੋਈ ਵਿਰਲਾ ਹੈ। ਮਹਾਰਾਜ ਜੀ ਕਹਿੰਦੇ ਕੋਈ ਸਹਿਜ ਜਾਣੇ ਹਰ ਪਛਾਣੇ ਸਤਿਗੁਰ ਜਿਨ ਚੇਤਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਚੇਤਿਆ ਗੁਰਮੁਖਾਂ ਨੂੰ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸੱਚੇ ਗੁਰੂ ਦਾ ਚੇਤਾ ਹੈ, ਉਹਦੀ ਬਾਣੀ ਪੜ੍ਹਦੇ ਹਨ, ਉਹਦਾ ਗੁਣਾਂ ਨੂੰ ਚੇਤੇ ਰੱਖਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹੀ ਇਸ ਜ਼ਹਿਰ ਤੋਂ ਬਚ ਸਕਦੇ ਹਨ। ਕੋਈ ਸਹਿਜ ਜਾਣੇ ਹਰ ਪਛਾਣੈ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰ ਜਿਨ ਚੇਤਿਆ, ਜਿਹਨੇ ਉਹਦਾ ਚੇਤਨ ਕੀਤਾ, ਬਿਨ ਨਾਮ ਹਰ ਕੇ ਭਰਮ ਭੂਲੇ ਪਚਹਿ ਮੁਗਧ ਚੇਤਿਆ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਬਿਨ ਨਾਮ ਹਰ ਕੇ ਭਰਮ ਭੁੱਲੇ ਪਚੇ ਮੁਗਧ ਚੇਤਿਆ। ਮੁਗਧ ਤੋਂ ਭਾਵ ਮੂਰਖ, ਹੇ ਮੂਰਖ ਮਨੁੱਖ, ਮਹਾਰਾਜ ਜੀ ਬਚਨ ਕਰਦੇ ਹਨ, ਬਿਨ ਨਾਮ ਹਰੀ ਦੇ ਨਾਮ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਭਾਈ ਤੂੰ ਭਰਮ ਦੇ ਵਿੱਚ ਫਸਿਆ ਹੋਇਆ। ਤੇ ਮਹਾਰਾਜ ਜੀ ਕਹਿੰਦੇ ਭੁਲੇਖਿਆਂ ਵਿੱਚ ਪਿਆ ਹੋਇਆ ਮੂਰਖ, ਤੂੰ ਚੇਤੇ ਕਰ, ਉਹਨੂੰ ਚੇਤੇ ਰੱਖ। ਹਰ ਨਾਮ ਭਗਤ ਨਾ ਹਿਰਦੇ ਸਾਚਾ ਸੇ ਅੰਤ ਤਾਈ ਰੁੰਨਿਆ।
ਤੇ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬਚਨ ਕਰਦੇ ਹਨ, ਹਰ ਨਾਮ ਭਗਤ ਨਾ ਹਿਰਦੇ ਸਾਚਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਵਿੱਚ ਉਹਦਾ ਨਾਮ ਨਹੀਂ ਹੈ, ਹਰ ਨਾਮ ਉਹਦੀ ਭਗਤੀ ਬੰਦਗੀ, ਹਰ ਨਾਮ ਭਗਤ ਨਾ ਹਿਰਦੇ ਸਾਚਾ, ਅੰਤ ਤਾਈ ਰੁੰਨਿਆ। ਫਿਰ ਅੰਤ ਵੇਲੇ ਉੱਚੀ ਉੱਚੀ ਰੋਂਦੇ ਹਨ। ਮਹਾਰਾਜ ਜੀ ਕਹਿੰਦੇ ਉੱਚੀ ਉੱਚੀ ਰੋਂਦੇ ਹਨ, ਕੁਰਲਾਉਂਦੇ ਹਨ। ਅੰਤ ਤਾਈ ਰੁੰਨਿਆ ਤੋਂ ਭਾਵ ਰੋਣਾ, ਉਹਨਾਂ ਨੂੰ ਅੰਤ ਵੇਲੇ ਰੋਣਾ ਪੈਂਦਾ, ਕੁਰਲਾਉਣਾ ਪੈਂਦਾ, ਜਿਨ੍ਹਾਂ ਦੇ ਹਿੱਸੇ ਭਗਤੀ ਨਹੀਂ ਹੁੰਦੀ, ਜਿਹੜੇ ਨਾਮ ਨਹੀਂ ਜਪ ਪਾਉਂਦੇ। ਸੱਚ ਕਹੈ ਨਾਨਕ ਸ਼ਬਦ ਸਾਚੈ ਮੇਲ ਚਿਰੀ ਵਿਛੁੰਨਿਆ। ਅਖੀਰਲੀ ਪੰਕਤੀ ਵਿੱਚ ਫਿਰ ਦ੍ਰਿੜ ਕਰਾਉਂਦੇ ਹਨ ਪਿਆਰਿਓ ਪਾਤਸ਼ਾਹ, ਸੱਚ ਕਹੈ ਨਾਨਕ। ਮਹਾਰਾਜ ਜੀ ਕਹਿੰਦੇ ਨਾਨਕ ਸੱਚ ਕਹਿੰਦਾ, ਸ਼ਬਦ ਸਾਚੇ ਮੇਲ ਚਿਰੀ ਵਿਛੁੰਨਿਆ। ਮਹਾਰਾਜ ਜੀ ਕਹਿੰਦੇ ਮੇਲ ਬਣਾਉਣਾ ਹੈ ਤੇ ਉਹ ਸ਼ਬਦ ਦੇ ਨਾਲ ਹੀ ਬਣਨਾ, ਸ਼ਬਦ ਦੀ ਕਮਾਈ ਨਾਲ, ਉਹਦੀ ਬੰਦਗੀ ਭਜਨ ਨਾਲ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਮੇਲ ਕਰ ਸਕਦੇ ਹਾਂ, ਨਹੀਂ ਤਾਂ ਚਿਰਾਂ ਤੱਕ ਮਹਾਰਾਜ ਜੀ ਕਹਿੰਦੇ ਵਿਛੋੜਾ ਪੈ ਜਾਣਾ। ਚਿਰੀ ਵਿਛੁੰਨਿਆ, ਚਿਰੀ ਤੋਂ ਭਾਵ ਕਿ ਬਹੁਤ ਚਿਰਾਂ ਤੱਕ ਸਾਨੂੰ ਵਿਛੜਨਾ ਪੈਣਾ ਉਹਦੇ ਨਾਲੋਂ, ਜੇ ਹੁਣ ਸਮਾਂ ਨਾ ਸੰਭਾਲਿਆ। ਮਹਾਰਾਜ ਜੀ ਕਹਿੰਦੇ ਸੱਚ ਕਹੇ ਨਾਨਕ ਸ਼ਬਦ ਸੱਚ ਹੈ, ਸ਼ਬਦ ਰਾਹੀਂ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਮੇਲ ਹੈ, ਨਹੀਂ ਤੇ ਪਿਆਰਿਓ ਮੇਲਾ ਹੈ ਸੰਜੋਗੀ ਸੰਸਾਰ, ਤੇ ਜੇ ਵਿਛੋੜਾ ਪੈ ਗਿਆ ਚਿਰਾਂ ਤੱਕ ਮਹਾਰਾਜ ਜੀ ਕਹਿੰਦੇ ਵਿਛੜੇ ਰਵਾਂਗੇ। ਇਸ ਸਮੇਂ ਦੀ ਸੰਭਾਲ ਕਰੀਏ ਪਿਆਰਿਓ। ਅੱਜ ਦੇ ਸ਼ਬਦ ਸੰਤ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰੀਏ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੁੰਦੀਆਂ ਨੇ, ਆਪ ਸਤਿਗੁਰੂ ਜੀ ਕੀ ਖਿਮਾ ਬਖਸ਼ਣ, ਭੁੱਲਾਂ ਦੀ ਮਾਫੀ ਬਖਸ਼ਣ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪਾਤਸ਼ਾਹ ਜੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।